ਇਮੀਗ੍ਰੇਸ਼ਨ ਸੈਂਟਰਾਂ ਦਾ ਜੀਟੀਬੀ ਮਾਰਕੀਟ, ਉੱਥੇ ਸਾਡੀ ਤਿੰਨ ਟੀਮ, ਦਸ ਟੀਮਾਂ ਨੇ ਸਾਈਮਲਟੇਨੀਅਸ ਰੇਡ ਕੀਤਾ ਹੈਗਾ ਦਸ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ। ਇਹਨਾਂ ਤੋਂ ਕੁੱਲ ਬਰਾਮਦਗੀ ਹੁਣ ਤੱਕ ਦੀ ਹੋਈ ਹੈ ਅ, ਤੀਹ ਪਾਸਪੋਰਟ, ਚੌਂਤੀ ਕੰਪਿਊਟਰ, ਲੈਪਟਾਪ ਅਤੇ ਟੈਬਸ, ਪੰਦਰਾਂ ਏਟੀਐਮ ਕਾਰਡਸ, ਇਕਵੰਜਾ ਮੋਬਾਈਲ ਫੋਨ ਅਤੇ ਇੱਕ ਸੌ ਪਚੱਤਰ ਚੈੱਕ ਬੁੱਕਸ, ਤੇ ਇਹਨਾਂ ਚੋਂ ਕਾਫੀ ਚੈੱਕ ਬੁੱਕਸ ਸਾਈਨਡ ਵੀ ਹਨ ਬਾਈ ਦਾ ਵਿਕਟਿਮਸ।
punjab ਪੁਲਿਸ ਵੱਲੋਂ ਜਾਰੀ ਆਪਰੇਸ਼ਨ ਪ੍ਰਹਾਰ ਦੋ ਦੌਰਾਨ ਅਹਿਮ ਇਨਪੁਟ ਮਗਰੋਂ ਖੰਨਾ ਪੁਲਿਸ ਨੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਧੰਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਦਸ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ ਛਾਪੇਮਾਰੀ ਕੀਤੀ। ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੌਰਾਨ ਦਸ ਇਮੀਗ੍ਰੇਸ਼ਨ ਸੈਂਟਰਾਂ ਨੂੰ ਪੂਰੀ ਤਰ੍ਹਾਂ ਗੈਰ ਕਾਨੂੰਨੀ ਪਾਇਆ ਗਿਆ, ਜਿਨ੍ਹਾਂ ਖਿਲਾਫ ਮਾਮਲੇ ਦਰਜ ਕਰ ਲਏ ਗਏ ਹਨ। ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਟੀਮਾਂ ਤਾਇਨਾਤ ਕੀਤੀਆਂ ਗਈਆਂ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਇਮੀਗ੍ਰੇਸ਼ਨ ਸੈਂਟਰ ਚਲਾਉਣ ਵਾਲੇ ਗੈਂਗਸਟਰਾਂ ਅਤੇ ਅਪਰਾਧੀ ਤੱਤਾਂ ਨਾਲ ਮਿਲੀ ਭੁਗਤ ਕਰਕੇ ਨਕਲੀ ਪਾਸਪੋਰਟ ਤਿਆਰ ਕਰਵਾਉਂਦੇ ਹਨ ਅਤੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ ਭੇਜਣ ਵਿੱਚ ਮਦਦ ਕਰਦੇ ਹਨ। ਰੇਡ ਦੌਰਾਨ ਪੁਲਿਸ ਨੂੰ ਮੌਕੇ ਤੋਂ ਤੀਹ ਪਾਸਪੋਰਟ, ਚੌਂਤੀ ਕੰਪਿਊਟਰ, ਪੰਦਰਾਂ ਏਟੀਐਮ ਕਾਰਡ ਅਤੇ ਇੱਕ ਸੌ ਪਚੱਤਰ ਚੈੱਕ ਬੁੱਕਾਂ ਬਰਾਮਦ ਹੋਈਆਂ। ਸ਼ੁਰੂਆਤੀ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਕੁਝ ਇਮੀਗ੍ਰੇਸ਼ਨ ਸੈਂਟਰ ਚਲਾਉਣ ਵਾਲਿਆਂ ਖਿਲਾਫ ਪਹਿਲਾਂ ਹੀ ਖੰਨਾ, ਨਵਾਂ ਸ਼ਹਿਰ ਅਤੇ ਦਿੱਲੀ ਵਿੱਚ ਕੇਸ ਦਰਜ ਹਨ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਅੱਜ ਖੰਨਾ ਜ਼ਿਲ੍ਹੇ ਦਾ ਜਿਹੜਾ ਹੱਬ ਹੈ ਇਮੀਗ੍ਰੇਸ਼ਨ ਸੈਂਟਰਾਂ ਦਾ ਜੀਟੀਬੀ ਮਾਰਕੀਟ, ਉੱਥੇ ਸਾਡੀ ਤਿੰਨ ਟੀਮ, ਦਸ ਟੀਮਾਂ ਨੇ ਸਾਈਮਲਟੇਨੀਅਸ ਰੇਡ ਕੀਤਾ ਹੈਗਾ ਦਸ ਗੈਰ ਕਾਨੂੰਨੀ ਇਮੀਗ੍ਰੇਸ਼ਨ ਸੈਂਟਰਾਂ ਤੇ। ਇਹਨਾਂ ਤੋਂ ਕੁੱਲ ਬਰਾਮਦਗੀ ਹੁਣ ਤੱਕ ਦੀ ਹੋਈ ਹੈ ਅ, ਤੀਹ ਪਾਸਪੋਰਟ, ਚੌਂਤੀ ਕੰਪਿਊਟਰ, ਲੈਪਟਾਪ ਅਤੇ ਟੈਬਸ, ਪੰਦਰਾਂ ਏਟੀਐਮ ਕਾਰਡਸ, ਇਕਵੰਜਾ ਮੋਬਾਈਲ ਫੋਨ ਅਤੇ ਇੱਕ ਸੌ ਪਚੱਤਰ ਚੈੱਕ ਬੁੱਕਸ, ਤੇ ਇਹਨਾਂ ਚੋਂ ਕਾਫੀ ਚੈੱਕ ਬੁੱਕਸ ਸਾਈਨਡ ਵੀ ਹਨ ਬਾਈ ਦਾ ਵਿਕਟਿਮਸ। ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਅ, ਜਿਹੜੀ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਉਹਦੇ ਸਾਹਮਣੇ ਆਇਆ ਹੈ ਕਿ ਇਹਨਾਂ ਤੇ ਚਾਰ ਪਰਚੇ ਆਲਰੇਡੀ ਦਰਜ ਹਨ ਖੰਨਾ, ਨਵਾਂ ਸ਼ਹਿਰ ਅਤੇ ਦਿੱਲੀ ਵਿਖੇ। ਫਿਰ ਵੀ ਇਹ ਇਲੀਗਲੀ ਪਲਾਈ ਕਰ ਰਹੇ ਸੀ ਅਤੇ ਸਾਡੇ ਮਾਸੂਮ ਨਾਗਰਿਕਾਂ ਨੂੰ ਠੱਗ ਰਹੇ ਸਨ। ਇਹਦੇ ਨਾਲ ਨਾਲ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੈਂਗਸਟਰਾਂ ਤੇ ਵਾਰ ਮੁਹਿੰਮ ਵੀ ਚਾਲੂ ਹੈ, ਇਹ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਅਤੇ ਜਿਹੜੇ ਬਾਕੀ ਕ੍ਰਿਮੀਨਲ ਐਲੀਮੈਂਟਸ ਹੁੰਦੇ ਨੇ, ਉਹਨਾਂ ਦੇ ਵੀ ਜਾਲੀ ਦਸਤਾਵੇਜ਼ ਬਣਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ ਤਾਂ ਕਿ ਉਹ ਕ੍ਰਿਮੀਨਲ ਸਿਸਟਮ ਤੋਂ ਭੱਜ ਸਕਣ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਰੇਡ ਦੇ ਦੌਰਾਨ ਵੀ ਹੋਰ ਵਿਕਟਿਮ ਸਾਨੂੰ ਮਿਲੇ, ਉਹਨਾਂ ਨੇ ਹੋਰ ਕੰਪਲੇਂਟਾਂ ਦਿੱਤੀਆਂ ਇਹ ਵਾਲੇ ਇਲੀਗਲ ਇਮੀਗ੍ਰੇਸ਼ਨ ਸੈਂਟਰਾਂ ਦੇ ਬਾਰੇ, ਕਿ ਜਿਹੜੀ ਇਹੋ ਜਿਹੀ ਸ਼ੱਕੀ ਗਤੀਵਿਧੀਆਂ ਹੁੰਦੀਆਂ ਨੇ, ਸ਼ੱਕੀ ਸੈਂਟਰਾਂ ਦੇ ਬਾਰੇ ਸਾਨੂੰ ਇਨਪੁਟ ਦਿਓ ਤਾਂ ਕਿ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਸਕੀਏ।
ਮੈਡਮ, ਕੁਝ ਸੈਂਟਰ ਐਸੇ ਨੇ ਜਿਨ੍ਹਾਂ ਨਾਲ ਆਲਰੇਡੀ ਚੀਟਿੰਗ ਕਰ ਚੁੱਕੇ ਨੇ ਲੋਕਾਂ ਨਾਲ, ਉਹ ਪਬਲਿਕ ਸਾਹਮਣੇ ਨਹੀਂ ਆ ਰਹੀ ਖੁੱਲ੍ਹ ਕੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਤੁਹਾਡੇ ਥਰੂ ਹੀ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ punjab ਪੁਲਿਸ ਇੱਥੇ ਤੁਹਾਡੇ ਲਈ ਹੈ, ਕਿ ਤੁਸੀਂ ਜਿਹੜੇ ਵੀ ਇਹ ਵਾਲੇ ਸੈਂਟਰਸ ਨੇ ਜਾਂ ਜਿਹੜੇ ਬਾਕੀ ਸਾਰੇ ਸੈਂਟਰਸ ਨੇ, ਜੇਕਰ ਤੁਹਾਡੀ ਕੋਈ ਕੰਪਲੇਂਟਸ ਨੇ, ਉਹ ਤੁਸੀਂ ਅੱਗੇ ਆ ਕੇ ਸਾਨੂੰ ਦਿਓ।
ਮੈਡਮ ਸਰਾਊਂਡਿੰਗ
ਮੈਡਮ, ਕਿੰਨੇ ਸੈਂਟਰਾਂ ਦੇ ਉੱਪਰ ਜਿਹੜੀ ਕਾਰਵਾਈ ਹੋਈ ਹੈ ਅੱਜ?
ਕਿਸੇ ਸੈਂਟਰ ਤੇ ਰੇਡ ਹੋਈ ਹੈ?
ਤਕਰੀਬਨ ਦਸ ਇਮੀਗ੍ਰੇਸ਼ਨ ਸੈਂਟਰਸ ਤੇ ਅੱਜ ਕਾਰਵਾਈ ਹੋਈ ਹੈ, ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਬੰਦੇ ਪਰਚਾ ਕਿੰਨੇ ਬੰਦੇ ਦੇ ਦਰਜ ਹੋਇਆ ਜੀ ਅੱਜ?
ਮੈਡਮ, ਖੰਨਾ
ਇਹਨਾਂ ਤੇ ਜੀ ਐਫ ਆਈ ਆਰ ਅੰਡਰ ਜਿਹੜੇ ਰੈਲੇਵੈਂਟ ਸੈਕਸ਼ਨਸ ਨੇ, ਚੀਟਿੰਗ, ਫੋਰਜਰੀ ਤੇ ਇੱਕ ਸਪੈਸ਼ਲ ਐਕਟ ਹੈਗਾ Punjab Travel Professional Regulation Act, ਉਹਦੇ ਅਧੀਨ ਦਰਜ ਹੋਈ ਹੈ।
ਮੈਡਮ, ਖੰਨਾ ਦੇ ਸਰਾਊਂਡਿੰਗ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਕੁਝ ਸੈਂਟਰ ਖੁੱਲ੍ਹੇ ਹੋਏ ਨੇ, ਕਿ ਉੱਥੇ ਵੀ ਕਾਰਵਾਈ ਕੀਤੀ ਜਾਵੇਗੀ ਜੀ?
ਬਿਲਕੁਲ, ਇਹ ਸਾਡੀ ਕਾਰਵਾਈ ਜਾਰੀ ਹੈ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਹੜੀ ਸਾਡੀ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਹੀ ਅਸੀਂ ਇਹ ਕਾਰਵਾਈ ਕੀਤੀ ਹੈ।
ਮੈਮ ਜੀ, ਕਿਸੇ ਦੀ ਕੰਪਲੇਂਟ ਤੇ ਕਾਰਵਾਈ ਕੀਤੀ ਗਈ ਹੈ ਜੀ?
ਕੰਪਲੇਂਟਸ ਕਾਫੀ ਸਾਨੂੰ ਮੌਸੂਲ ਹੋਈਆਂ ਸੀ। ਜਿਵੇਂ ਕਿ ਮੈਂ ਦੱਸਿਆ, ਜਦ ਅਸੀਂ ਰੇਡ ਕੀਤਾ ਤਦ ਵੀ ਸਾਨੂੰ ਮੌਕੇ ਤੇ ਕਾਫੀ ਕੰਪਲੇਂਟਸ ਦਿੱਤੀਆਂ ਤੇ ਨਾਲ ਹੀ ਨਾਲ ਸਾਡੇ ਕੋਲ ਸੀਕ੍ਰੇਟ ਇਨਪੁਟਸ ਵੀ ਸੀ ਇਹ ਵਾਲੇ ਸੈਂਟਰਾਂ ਦੇ ਬਾਰੇ।
ਮੈਮ, ਅਰੈਸਟ ਕਿੰਨੇ ਬੰਦੇ ਹੋਏ ਇਸ ਟਾਈਮ?
ਇਹ ਸਾਡੀ ਤਫਤੀਸ਼ ਜਾਰੀ ਹੈ, ਅਜੇ ਸਾਡੀ ਦੁਪਹਿਰੇ ਹੀ ਰੇਡਸ ਹੋਈਆਂ ਨੇ।
ਤੇ ਜਿਹੜੇ ਪਾਸਪੋਰਟ ਬਰਾਮਦ ਕੀਤੇ ਨੇ, ਉਹ ਉਹਨਾਂ ਨੂੰ ਜਿੰਨੇ ਜਿਹੜੇ ਵਿਕਟਮ ਸੀਗੇ, ਉਹਨਾਂ ਨੂੰ ਪਹੁੰਚਾਏ ਜਾਣਗੇ ਉਹਨਾਂ ਕੋਲ?
ਜੀ ਜੀ ਬਿਲਕੁਲ।
ਮੈਡਮ, ਤੁਸੀਂ ਇੱਕ ਦੱਸ ਰਹੇ ਹੋ ਵੀ ਅਹ, ਜਾਲੀ ਡਾਕੂਮੈਂਟ ਵੀ ਤਿਆਰ ਕਰਦੇ ਆ, ਪਾਸਪੋਰਟ, ਉਹ ਕਿੰਨੇ ਕੁ ਜ਼ਬਤ ਕੀਤੇ ਨੇ ਹੁਣ ਤੱਕ ਜੀ ਤੁਹਾਡੇ ਕੋਲ ਆਏ ਨੇ?
ਜੀ, ਇਹ ਸਾਰੇ ਡਾਕੂਮੈਂਟੇਸ਼ਨ ਅਸੀਂ ਸਾਰਾ ਐਨਾਲਿਸਿਸ ਕਰ ਰਹੇ ਹੈਗੇ ਆ, ਪਰ ਜਿਹੜੇ ਪਾਸਪੋਰਟਸ ਦੀ ਗੱਲ ਕਰੀਏ ਤਾਂ ਤੀਹ ਪਾਸਪੋਰਟਸ ਜ਼ਬਤ ਹੋਏ ਨੇ ਤੇ ਜੇਕਰ ਅਸੀਂ ਡਾਕੂਮੈਂਟੇਸ਼ਨ ਦੀ ਗੱਲ ਕਰੀਏ ਤੇ ਅਸੀਂ ਦੋਨੋਂ ਡਾਕੂਮੈਂਟਰੀ ਤੇ ਜਿਹੜਾ ਇਲੈਕਟ੍ਰੋਨਿਕ ਐਵੀਡੈਂਸ ਹੈ, ਦੋਨਾਂ ਦੀ ਬਰਾਮਦਗੀ ਕੀਤੀ ਹੈ।
ਮੈਡਮ, ਜਾਲੀ ਵੀ ਹੈਗੇ ਨੇ ਕੋਈ ਇਹਨਾਂ 'ਚ ਪਾਸਪੋਰਟ ਜਿਹੜੇ ਤੁਸੀਂ ਦੱਸ ਰਹੇ ਹੋ?
ਜੀ ਜੀ,
Thank you.
thank you.